ਅੱਜ ਜਿਹੜੀ ਤੁਹਾਨੂੰ ਇੱਕ ਵੀਡੀਓ ਦਿਖਾਣ ਜਾ ਰਹੇ ਹਾਂ, ਬੇਜ਼ੁਬਾਨਿਆਂ ਦੀ ਸੇਵਾ ਸਭ ਤੋਂ ਉੱਤਮ ਸੇਵਾ। ਇੱਕ ਮੁਹਿੰਮ ਸ਼ੁਰੂ ਕੀਤੀ ਬੇਜ਼ੁਬਾਨੇ ਜਾਨਵਰਾਂ ਨੂੰ ਪਾਣੀ। ਸਵਾਗਤ ਹੈ ਜੀ ਬੀਬੀਐਨ ਪੰਜਾਬ ਤੇ ਤੁਹਾਡਾ। ਅੱਜ ਜਿਹੜੀ ਤੁਹਾਨੂੰ ਇੱਕ ਵੀਡੀਓ ਦਿਖਾਣ ਜਾ ਰਹੇ ਹਾਂ, ਬੜਾ ਚੰਗਾ ਸੁਨੇਹਾ ਹੈ। ਹਰ ਕੋਈ ਬੁੱਧੀਜੀਵ ਇਹ ਗੱਲ ਕਰਦਾ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਤੇ ਦੂਜੇ ਪਾਸੇ ਗੱਲ ਕਰੀਏ ਬੇਜ਼ੁਬਾਨਿਆਂ ਦੀ ਸੇਵਾ ਸਭ ਤੋਂ ਉੱਤਮ ਸੇਵਾ ਤੇ ਸਭ ਤੋਂ ਚੰਗਾ ਉਪਰਾਲਾ ਪਿੰਡ ਨੀਲੇਵਾੜੇ ਨੇੜੇ ਰੱਤੇਵਾਲ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਨੌਜਵਾਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਆਪਾਂ ਜੰਗਲ ਦੇ ਵਿੱਚ ਬੇਜ਼ੁਬਾਨੇ ਜਾਨਵਰਾਂ ਨੂੰ ਪਾਣੀ ਪਾਉਣ ਵਾਸਤੇ ਟਰੈਕਟਰ ਰਾਹੀਂ, ਟੈਂਕਰ ਰਾਹੀਂ ਇੱਕ ਕੋਸ਼ਿਸ਼ ਕੀਤੀ ਹੈ। ਸੋ ਲਗਾਤਾਰ ਕਾਫੀ ਦਿਨਾਂ ਤੋਂ ਨੌਜਵਾਨ ਲੱਗੇ ਹੋਏ ਹੈ, ਸਮਾਂ ਕੱਢਦੇ ਹੈ ਤੇ ਪਿੰਡ ਵਾਸੀਆਂ ਦਾ ਵੀ ਪੂਰਾ ਸਹਿਯੋਗ ਹੈ। ਆਓ ਤੁਹਾਨੂੰ ਪੂਰੀ ਜਾਣਕਾਰੀ ਲੈ ਕੇ ਦਿੰਦੇ ਹਾਂ ਕਿ ਕੀ ਮੰਤਵ ਸੀਗਾ ਇਸ ਸੇਵਾ ਨਾਲ ਜੁੜਨੇ ਦਾ, ਕਿਹਨਾਂ ਦੀ ਪ੍ਰੇਰਨਾ ਸਦਕਾ ਇਹ ਕੰਮ ਹੋਇਆ ਜੀ। ਸਰ, ਪਹਿਲਾਂ ਤਾਂ ਸਵਾਗਤ ਹੈ ਜੀ ਬੀਬੀਐਨ ਪੰਜਾਬ ਤੇ ਤੁਹਾਡਾ ਜੀ। ਤੇ ਜਿਹੜੀ ਇਹ ਨੌਜਵਾਨਾਂ ਨੇ ਕੰਮ ਸ਼ੁਰੂ ਕੀਤਾ ਤੇ ਇਹਦੇ ਬਾਰੇ ਕੀ ਕਹਿੰਦੇ ਹੋ ਜੀ?
ਚਾਲ ਜੀ, ਬਹੁਤ ਬਹੁਤ ਸਵਾਗਤ ਹੈ ਬੀਬੀਐਨ ਚੈਨਲ ਦਾ, ਜਿਨ੍ਹਾਂ ਨੇ ਜੰਗਲ ਏਰੀਏ ਦੇ ਵਿੱਚ ਆ ਕੇ ਬਹੁਤ ਬੜੀ ਗਰਮੀ ਦੇ ਵਿੱਚ ਆ ਕੇ ਕਵਰੇਜ ਕਰਨੀ ਸ਼ੁਰੂ ਕੀਤੀ ਹੈ। ਅਸੀਂ ਸਾਰੇ ਨਗਰ ਨਿਵਾਸੀ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ। ਤੇ ਇਹ ਜਿਹੜੀ ਸੇਵਾ ਹੈ, ਇਹ ਸੇਵਾ ਸਾਡੇ ਇਸ ਨਗਰ ਨੀਲੇਵਾੜੇ ਵੱਲੋਂ ਲਗਭਗ ਜਦ ਤੋਂ ਗਰਮੀ ਸਟਾਰਟ ਹੋਈ ਅਪ੍ਰੈਲ ਮਹੀਨੇ ਤੋਂ, ਉਦੋਂ ਤੋਂ ਸ਼ੁਰੂ ਹੋਈ ਹੈ। ਇਹ ਪ੍ਰੇਰਨਾ ਸਦਕਾ ਜੇ ਸਹੀ ਮਾਇਨਿਆਂ 'ਚ ਦੇਖਿਆ ਜਾਵੇ, ਮੈਂ ਇਹ ਸਮਝਦਾ ਕਿ ਜਿਹੜਾ ਇਹ ਬਹੁਤ ਬੜਾ ਉਪਰਾਲਾ, ਜਿਹੜਾ ਬੇਜ਼ੁਬਾਨਿਆਂ ਨੂੰ ਖੇਲਾਂ ਬਣਵਾਉਣੀਆਂ, ਪਾਣੀ ਰੋਜ਼ ਭਰਨਾ ਔਰ ਲੋਕਾਂ ਨੂੰ ਪ੍ਰੇਰਿਤ ਕਰਨਾ। ਉਸ ਤੋਂ ਬਾਅਦ ਸਾਡੇ ਨਗਰ ਵਿੱਚ ਜਿਹੜਾ ਬਾਬਾ ਸਿੱਧ ਦਾ ਮੰਦਿਰ ਹੈ, ਉਹਦੇ ਜਿਹੜੇ ਸੰਚਾਲਕ ਹੈ ਮੌਲਾ ਜੀ, ਚਮਨ ਲਾਲ ਜੀ, ਉਹਨਾਂ ਨੇ ਇਹ ਸਾਡੀ ਟੀਮ ਤਿਆਰ ਕੀਤੀ ਹੈ। ਅਸੀਂ ਉਸ ਗੁਰੂ ਮਹਾਰਾਜ ਤੋਂ ਲੈ ਕੇ ਸਾਰਿਆਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਪਾਸੇ ਲਾਇਆ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਕਿ ਜਿੰਨੀ ਕੁ ਸੇਵਾ ਹੋ ਜਾਵੇ, ਕਿਉਂਕਿ ਇਹ ਸਭ ਤੋਂ ਸਸਤੀ ਸੇਵਾ ਹੈ।
ਜੀ।
ਇਹ ਉਹ ਸੇਵਾ ਜਿਹਦੇ ਪਰ ਬਹੁਤਾ ਖਰਚਾ ਵੀ ਨਹੀਂ ਆਉਂਦਾ, ਲੇਕਿਨ ਪੁੰਨ ਬਹੁਤ ਵੱਡਾ ਮਿਲਦਾ ਹੈ। ਮੈਂ ਤਾਂ
ਮਨੁੱਖਤਾ ਦੀ ਸੇਵਾ ਦੀ ਗੱਲ ਕੀਤੀ, ਹਰ ਜੀਵ ਇਹ ਕਹਿੰਦਾ ਕਿ ਮਨੁੱਖਤਾ ਦੀ ਸੇਵਾ ਵੱਡੀ ਸੇਵਾ, ਪਰ ਜਿਹੜੀ ਬੇਜ਼ਬਾਨਾਂ ਦੀ ਸੇਵਾ ਇਹ ਵੀ ਬੜੀ ਉੱਤਮ ਮੰਨੀ ਗਈ ਹੈ।
ਹਾਂਜੀ ਹਾਂਜੀ।
ਮਹਾਂਪੁਰਸ਼ਾਂ ਦੀ ਗੱਲ ਕੀਤੀ ਹੈ, ਜ਼ਿਕਰਯੋਗ ਹੈ ਕਿ ਜਦੋਂ ਮਹਾਂਪੁਰਸ਼ਾਂ ਵੱਲੋਂ ਸੇਧ ਮਿਲੀ ਹੋਵੇ ਤਾਂ ਉਹਨਾਂ ਦਾ ਜ਼ਿਕਰ ਵੀ ਬਣਦਾ, ਉਹਨਾਂ ਨੂੰ ਕੋਟੀ-ਕੋਟੀ ਪ੍ਰਣਾਮ ਹੈ।
ਹਾਂਜੀ
ਵੱਖ-ਵੱਖ ਜਗ੍ਹਾ ਦੇਖਿਆ ਸੀ ਬੂਟਿਆਂ ਦੇ ਉੱਤੇ ਦਾਣਾ ਪਾਣੀ ਦਾ ਵੀ ਪ੍ਰਬੰਧ ਹੁੰਦਾ ਹੈ, ਜਿਹੜੇ ਭਗਤ ਲੋਕ ਹੈ ਉਹ ਸਵੇਰੇ ਸ਼ਾਮ ਦਾਣਾ ਪਾਉਂਦੇ ਹੈ।
ਹਾਂਜੀ ਹਾਂਜੀ।
ਤੇ ਕੀ ਕਹਿੰਦੇ ਹੋ ਮਹਾਂਪੁਰਸ਼ਾਂ ਬਾਰੇ ਜੀ?
ਦੇਖੋ, ਜੇ ਸਹੀ ਮਾਇਨੇ ਦੇਖਿਆ ਜਾਵੇ, ਜਿਹੜੇ ਮਹਾਂਪੁਰਸ਼ ਹੁੰਦੇ ਨੇ ਉਹ ਰੱਬ ਦੇ ਸਮਾਨ ਹੁੰਦੇ ਨੇ। ਜੋ ਵੀ ਉਹ ਪ੍ਰੇਰਨਾ ਦਿੰਦੇ ਨੇ ਉਹ ਪਰਉਪਕਾਰੀ ਹੁੰਦੇ ਨੇ। ਅਸੀਂ ਤਾਂ ਸਾਰੇ ਲੋਕ ਸਵਾਰਥੀ ਹਾਂ, ਲੇਕਿਨ ਉਹਨਾਂ ਦਾ ਜਿਹੜਾ ਇੱਕ ਇੱਕ ਸ਼ਬਦ ਹੈ, ਇੱਕ ਇੱਕ ਗੱਲ ਕਹਿਣੀ, ਉਹਦੇ 'ਚ ਬੜਾ ਜਿਹੜਾ ਹੁੰਦਾ ਜਜ਼ਬਾ ਹੁੰਦਾ ਹੈ।
ਜੀ
ਔਰ ਸਾਨੂੰ ਉਹਨਾਂ ਦੀ ਪ੍ਰੇਰਨਾ ਸਦਕਾ ਜਿਹੜਾ ਇਸ ਪਾਸੇ ਲਾਇਆ, ਬੇਜ਼ੁਬਾਨਿਆਂ ਨੂੰ ਪਾਣੀ ਦੇਣਾ, ਦਾਣਾ ਦੇਣਾ। ਜੰਗਲਾਂ 'ਚ ਵੀ ਤੁਸੀਂ ਆਮ ਤੌਰ 'ਤੇ ਦੇਖਿਆ, ਮੈਂ ਫਿਲੌਰ ਦੇ ਏਰੀਏ 'ਚ ਵੀ ਦੇਖਿਆ, ਜਦੋਂ ਲੁਧਿਆਣੇ 'ਤੇ ਜੰਗਲ ਏਰੀਏ ਰਸਤੇ ਆਈਏ, ਉੱਥੇ ਵੀ ਲੋਕਾਂ ਨੇ ਦਾਣੇ ਦੇ, ਪਾਣੀ ਦੇ ਘੜੇ ਘਰੋਟੇ ਭਰ ਕੇ ਰੱਖੇ ਹੈ। ਬਹੁਤ ਵੱਡੀ ਗੱਲ ਹੈ, ਇਸ ਤੋਂ ਬੜਾ ਮੈਂ ਇਹ ਸਮਝਦਾ ਕੋਈ ਹੋਰ ਦਾਨ ਨਹੀਂ ਹੋ ਸਕਦਾ।
ਸਰ, ਪਿੰਡ ਦਾ ਸਹਿਯੋਗ ਕਿਸ ਤਰ੍ਹਾਂ ਦਾ ਰਹਿੰਦਾ ਜਦੋਂ ਤੁਸੀਂ ਇਹ ਸੇਵਾ ਵਾਲੇ ਪਾਸੇ ਜੁੜੇ ਜੀ?
ਚੱਲ ਸਾਹਿਬ, ਸ਼ੁਰੂਆਤ ਹੋਈ ਹੈ ਗਰਮੀਆਂ ਤੋਂ। ਜੇ ਸੱਚ ਪੁੱਛੋ ਤਾਂ ਸਾਨੂੰ ਇੱਕ ਟੈਂਕਰ ਦਿੱਤਾ ਸੀ ਚੰਦੂ ਮਾਜਰਾ ਜੀ ਨੇ। ਉਹ ਟੈਂਕਰ ਜਿਹੜਾ ਸੀਗਾ ਉਹਦੀ ਖਸਤਾ ਹਾਲਤ ਬਹੁਤ ਹੋਈ ਵੀ ਸੀ, ਟੁੱਟਿਆ ਭੱਜਿਆ ਹੋਇਆ ਸੀਗਾ। ਪਰ ਇਹ ਸਾਡੇ ਨੌਜਵਾਨ ਮੁੰਡਿਆਂ ਨੇ, ਜਿਨ੍ਹਾਂ 'ਚ ਖਾਸ ਕਰਕੇ ਇਹ ਮੇਰੇ ਨਾਲ ਹੀ ਖੜ੍ਹਾ ਦਵਿੰਦਰ ਬਾਗੜੀ, ਇਹਨੇ ਉਪਰਾਲਾ ਕਰਿਆ ਕਿ ਇਹਦੀ ਆਪਾਂ ਪੰਦਰਾਂ ਵੀਹ ਹਜ਼ਾਰ ਰੁਪਈਆ ਲਾ ਕੇ ਰਿਪੇਅਰ ਕਰਾ ਕੇ ਇਹਨੂੰ ਇਸ ਪਾਸੇ ਨੂੰ ਜੋੜੀਏ, ਜਿਹਦੇ ਲਈ ਸਾਰੇ ਪਿੰਡ ਨੇ ਵਧੀਆ ਹੁੰਗਾਰਾ ਦਿੱਤਾ। ਔਰ ਇਸ ਮੁੰਡੇ ਨੇ ਮਹੀਨੇ ਦੇ ਵਿੱਚ ਅੱਠ ਦਿਨ ਇਹ ਲਗਾਤਾਰ ਸੇਵਾ ਚਲਾਉਂਦਾ, ਔਰ ਨਾਲ ਜਿਹੜੀ ਸਾਡੀ ਟੀਮ ਹੈ ਉਹ ਪੰਜ ਸੱਤ ਮੁੰਡਿਆਂ ਦੀ ਜ਼ਰੂਰ ਲੈ ਕੇ ਆਉਂਦਾ। ਇਹਦਾ ਬਹੁਤ ਮੁੰਡੇ ਦਾ ਉਪਰਾਲਾ ਵੱਡਾ ਹੈ। ਔਰ ਇਹਨੇ ਦੱਸਿਆ, ਮੈਂ ਇਹ ਤੋਂ ਵੀ ਪੁੱਛਿਆ, ਸਾਰਾ ਪੁੱਛਿਆ ਖਰਚਾ ਖੁਰਚਾ ਕਿਵੇਂ ਚਲਾਉਂਦਾ। ਇਹ ਕਹਿੰਦੇ ਵੀ ਜਿਹੜੇ ਦਾਨੀ ਸੱਜਣ ਨੇ ਉਹ ਆਪਣੀ ਮਰਜ਼ੀ ਨਾਲ ਦੇ ਦਿੰਦੇ ਆ। ਇਹਨਾਂ ਨੇ ਖਾਤਾ ਖੋਲ੍ਹਿਆ ਹੋਇਆ ਇਸ ਦਾਨ ਵਾਸਤੇ ਵੀ ਕੋਈ ਰੋਟੀਆਂ ਦੇਣਾ ਚਾਹੁੰਦਾ ਵਾਧੀਆਂ ਘਾਟੀਆਂ, ਕੋਈ ਆਟਾ ਦੇਣਾ ਚਾਹੁੰਦਾ, ਕੋਈ ਫਲ ਫਰੂਟ ਦੇਣਾ ਚਾਹੁੰਦਾ, ਕੋਈ ਪੱਠੇ ਦੇਣਾ ਚਾਹੁੰਦਾ, ਕੋਈ ਡੀਜ਼ਲ ਦੀ ਸੇਵਾ ਦਾਣਾ ਦੇਣਾ ਚਾਹੁੰਦਾ ਜਾਂ ਕੋਈ ਟਰੈਕਟਰ ਵਗੈਰਾ ਦੇਣਾ ਚਾਹੁੰਦਾ, ਤਾਂ ਉਹਦੇ ਲਈ ਇਹਨਾਂ ਨੇ ਸਾਰਿਆਂ ਨੂੰ ਅਨਾਉਂਸਮੈਂਟ ਕੀਤੀ ਹੋਈ ਹੈ। ਜਿਸ ਵੀ ਦਾਨੀ ਸੱਜਣ ਜਿਹੜਾ ਵੀ ਹੈ, ਜਿੰਨੇ ਜੋਗਾ ਹੈਗਾ ਉਹ ਦਾਨ ਕਰਦਾ। ਬਹੁਤ ਬੜਾ ਯੋਗਦਾਨ ਇਹਦੇ ਸਾਡੇ ਨਗਰ ਦੀਆਂ ਜਿਹੜੀਆਂ ਬੀਬੀਆਂ ਨੇ, ਕਿਉਂਕਿ ਬਾਬੇ ਦੇ ਮੰਦਿਰ ਦੇ ਵਿੱਚ ਮੇਰੇ ਨਾਲ ਮੌਲਾ ਜੀ ਖੜ੍ਹੇ ਨੇ, ਇਹ ਉਹਨਾਂ ਦੇ ਪ੍ਰਬੰਧਕ ਨੇ, ਅਤੇ ਉੱਥੇ ਜਿਹੜਾ ਰੋਟੀ ਇਹਦਾ ਪ੍ਰਬੰਧ ਹੈ ਜਿਹੜਾ ਉਹ ਕੀਤਾ ਜਾਂਦਾ, ਕਿਉਂਕਿ ਉੱਥੇ ਸਾਰਾ ਹੀ ਭੱਠੀਆਂ, ਚੁੱਲ੍ਹੇ ਵਗੈਰਾ, ਗੈਸ ਸਿਲੰਡਰ ਸਾਰਾ ਪ੍ਰਬੰਧ ਹੋਇਆ ਹੁੰਦਾ, ਜਿੱਥੇ ਆਸਾਨੀ ਨਾਲ ਰੋਟੀ ਬਣ ਜਾਂਦੀ ਹੈ। ਉਹ ਸਾਰਾ ਰੋਟੀ ਪਾਣੀ ਦਾ ਪ੍ਰਬੰਧ ਹੈ ਜਿਹੜਾ ਉਹ ਸਾਰੀਆਂ ਬੀਬੀਆਂ ਕਰਦੀਆਂ। ਉਹ ਬੀਬੀਆਂ ਵਡਭਾਗੀਆਂ ਨੇ ਜਿਹੜੀਆਂ ਬਾਬੇ ਦੇ ਮੰਦਿਰ ਦੀ ਸੇਵਾ 'ਚ ਵੀ ਹਿੱਸਾ ਪਾ ਲੈਂਦੀਆਂ ਨੇ, ਅਤੇ ਜਿਹੜੀ ਗਊ ਸੇਵਾ ਹੈ, ਜੰਗਲਾਂ 'ਚ ਸੇਵਾ ਹੈ, ਅਨਾਜ ਦੀ ਰੋਟੀ ਸੇਵਾ, ਉਹਦੇ 'ਚ ਵੀ ਉਹ ਭਾਗੀਦਾਰ ਹੋ ਜਾਂਦੀਆਂ। ਉਹਨਾਂ ਨੂੰ ਦੋਹਰਾ ਫਲ ਪੁੰਨ ਮਿਲਦਾ।
ਜ਼ਿਕਰ ਕਰੋ ਕਿ ਜੇਕਰ ਇਸ ਮੁਹਿੰਮ ਨੂੰ ਹੋਰ ਵੱਡਾ ਕੀਤਾ ਜਾਵੇ, ਹਰ ਪਿੰਡਾਂ ਵੱਲੋਂ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ।
ਦੇਖੋ, ਜਿਹੜਾ ਸਤਨਾਮ ਜੀ, ਜਿਹੜਾ ਸਾਡਾ ਇਲਾਕਾ ਉਹ ਬਿਲਕੁਲ ਪਹਾੜੀ ਦੇ ਵਿੱਚ ਵਸਿਆ ਹੋਇਆ, ਪਹਾੜੀ ਦੀਆਂ ਜੜ੍ਹਾਂ ਦੇ ਵਿੱਚ ਵਸਿਆ ਹੋਇਆ। ਮੈਂ ਕਹਿੰਦਾ ਜਿਹੜਾ ਇਹ ਪੁੰਨ ਕਰਨ ਦਾ ਸੁਭਾਗ ਸਾਨੂੰ ਲੋਕਾਂ ਨੂੰ ਮਿਲਿਆ, ਬਾਹਰੋਂ ਦੂਰੋਂ ਦੁਰਾਡਿਓਂ ਲੋਕ ਪੈਸੇ ਖਰਚ ਕੇ ਆ ਕੇ ਖੇਲਾਂ 'ਚ ਪਾਣੀ ਪਾਉਂਦੇ ਆ, ਅਸੀਂ ਤਾਂ ਫਿਰ ਵੀ ਕੋਲ ਬੈਠੇ ਹਾਂ।
ਜੀ
ਸਾਡੇ ਲਈ ਇਹ ਛੋਟੀ ਗੱਲ ਹੈ, ਲੇਕਿਨ ਮੈਂ ਅੱਗੇ ਵੀ ਇਹ ਗੱਲ ਕਹੀ ਸੀ ਕਿ ਬਹੁਤ ਬੜਾ ਪੁੰਨ ਹੈ।
ਇਸ ਤੋਂ ਵੱਡਾ ਹੋਰ ਦੁਨੀਆ 'ਚ ਕੋਈ ਪੁੰਨ ਨਹੀਂ ਹੋ ਸਕਦਾ। ਜਿਹੜੀ ਤੁਸੀਂ ਪ੍ਰੇਰਨਾ ਦੀ ਕੀਤੀ ਹੈ, ਇੰਨਾ ਤਾਂ ਅਸੀਂ ਬਹੁਤੇ ਸਿਆਣੇ ਵੀ ਨਹੀਂ ਹਾਂ, ਲੇਕਿਨ ਫਿਰ ਵੀ ਜੋ ਮੇਰੇ ਦਿਮਾਗ ਵਿੱਚ ਇਹ ਗੱਲ ਆਉਂਦੀ ਹੈ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਸਮਾਜ ਦੇ ਜਿਹੜੇ ਬੁੱਧੀਜੀਵ ਨੇ, ਦਾਨੀ ਪੁਰਖ ਨੇ, ਬਹੁਤ ਵੱਡੇ ਵੱਡੇ ਦਾਨ ਕਰਦੇ ਨੇ, ਜੇ ਥੋੜ੍ਹਾ ਜਿਹਾ ਹਿੱਸਾ ਵੀ ਇਸ ਜੰਗਲੀ ਜੀਵਾਂ ਲਈ, ਜੰਗਲੀ ਜਾਨਵਰਾਂ, ਬੇਜ਼ੁਬਾਨਿਆਂ ਜਾਨਵਰਾਂ ਲਈ ਕੱਢਿਆ ਜਾਵੇ, ਜਿਵੇਂ ਵਿਆਹ ਸ਼ਾਦੀਆਂ ਹੁੰਦੇ, ਕੋਈ ਖੁਸ਼ੀ ਦੇ ਸਮਾਗਮ ਹੁੰਦੇ, ਕੋਈ ਭੋਗ ਹੁੰਦੇ ਆ, ਉਹਨਾਂ ਦੇ ਵਿੱਚ ਜਿਵੇਂ ਅਸੀਂ ਗੁਰਦੁਆਰਿਆਂ, ਮੰਦਰਾਂ, ਮਸਜਿਦਾਂ ਨੂੰ ਥੋੜ੍ਹਾ ਬਹੁਤ ਦਾਨ ਦਿੰਦੇ ਹਾਂ ਖੁਸ਼ੀ 'ਚ ਆ ਕੇ, ਉਹ ਮੇਰਾ ਖਿਆਲ ਹੈ ਜੇ ਅਸੀਂ ਇਸ ਦਾਨ 'ਚੋਂ ਥੋੜ੍ਹਾ ਜਿਹਾ ਤੁੱਛ ਜਿਹਾ ਹਿੱਸਾ ਵੀ ਅਸੀਂ ਜਾਨਵਰਾਂ ਦੇ ਨਾਮ ਦਾ, ਬੇਜ਼ੁਬਾਨਾਂ ਦੇ ਨਾਮ ਦਾ ਕੱਢ ਦਈਏ, ਤਾਂ ਮੇਰਾ ਖਿਆਲ ਹੈ ਬਹੁਤ ਵੱਡੇ ਪੁੰਨ ਦੀ ਪ੍ਰਾਪਤੀ ਹੋ ਸਕਦੀ ਹੈ।
ਜੀ।
ਮੈਂ ਨਗਰ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਕਹਿੰਦਾ ਇਹ ਜਿਹੜੇ ਮੁੰਡੇ ਨੌਜਵਾਨ ਸਾਡੇ ਕੰਮ ਕਰਦੇ ਆ, ਜਿੱਥੇ ਸੇਵਾ 'ਚ ਹਿੱਸਾ ਪਾਉਂਦੇ ਆ, ਨਾਲ ਨਾਲ ਜਿਹੜੇ ਸਾਡੇ ਨਗਰ ਦੇ ਸੇਵਾਦਾਰਾਂ ਦੇ ਵਿੱਚ ਖਾਤੇ ਦੇ ਵਿੱਚ ਵੀ ਪਿੰਡ ਦਾ ਨਾਮ ਜੁੜਦਾ, ਬਹੁਤ ਵੱਡੀ ਗੱਲ ਹੈ ਕਿ ਛੋਟੀ ਗੱਲ ਨਹੀਂ। ਅਸੀਂ ਤਾਂ ਇਹਨਾਂ ਨੂੰ ਇਹੀ ਹੌਸਲਾ ਅਫਜ਼ਾਈ ਦਿੰਦੇ ਹਾਂ ਨਗਰ ਦੇ ਤੌਰ 'ਤੇ ਕਿ ਤੁਸੀਂ ਇਸ ਮੁਹਿੰਮ ਨੂੰ ਬੰਦ ਨਾ ਕਰਿਓ, ਕਿਉਂਕਿ ਇਸ ਮੁ- ਮੁਹਿੰਮ ਨੂੰ ਵੱਧ ਤੋਂ ਵੱਧ ਚਲਾਓ। ਅਸੀਂ ਤੁਹਾਡੇ ਨਾਲ ਆਪ ਵੀ ਜੁੜਦੇ ਹਾਂ ਅਤੇ ਲੋਕਾਂ ਨੂੰ ਵੀ ਜੋੜਦੇ ਹਾਂ। ਜਿੱਥੇ ਵੀ ਸਮਾਜ ਵਿੱਚ ਕਿਤੇ ਇਕੱਠ ਮੱਠ ਹੁੰਦਾ ਹੈ, ਅਸੀਂ ਦੋ ਸ਼ਬਦ ਜ਼ਰੂਰ ਇਸ ਵਿਸ਼ੇ ਬਾਰੇ ਬੋਲਿਆ ਕਰਾਂਗੇ ਕਿ ਬੇਜ਼ੁਬਾਨੇ ਜਿਹੜੇ ਜਾਨਵਰ ਨੇ, ਪੰਛੀ ਨੇ, ਭੁੱਖੇ ਥਿਆਏ ਨੇ, ਜਿਹੜੇ ਬੋਲ ਨਹੀਂ ਸਕਦੇ, ਉਹਨਾਂ ਲਈ ਕੁਛ ਨਾ ਕੁਛ ਦਸ ਰੁਪਏ ਦਾ ਯੋਗਦਾਨ ਜ਼ਰੂਰ ਪਾਇਆ ਕਰੋ, ਕਿਉਂਕਿ ਇਹ ਉਸ ਜਿਹੜੇ ਮਹਾਰਾਜ ਨੇ ਸਾਡੇ, ਗੁਰੂ ਨੇ ਸਾਡੇ, ਉਹਨਾਂ ਦੀ ਵੀ ਇਹ ਬ- ਪ੍ਰਵਚਨ ਨੇ ਕਿ ਜੇ ਤੁਸੀਂ ਕੁਛ ਵੀ ਨਹੀਂ ਕਰ ਸਕਦੇ, ਵੱਡੇ ਦਾਨ ਨਹੀਂ ਕਰ ਸਕਦੇ, ਤਾਂ ਪੰਛੀਆਂ ਨੂੰ ਦਾਣਾ ਪਾਣੀ ਜ਼ਰੂਰ ਗਰਮੀਆਂ ਦੀ ਮੌਸਮ 'ਚ ਦੇ ਦਿਆ ਕਰੋ, ਜਿਹੜੇ ਪਾਣੀ ਦੀ ਵਜ੍ਹਾ ਤੋਂ ਭੁੱਖੇ ਥਿਆਏ ਮਰਦੇ ਨੇ। ਫਿਰ ਇੱਕ ਇਨਸਾਨ ਦਾ ਫਰਜ਼ ਵੀ ਬਣਦਾ ਕਿ ਬੇਜ਼ੁਬਾਨੇ ਦੀ ਮਦਦ ਕਰਨਾ। ਅਸੀਂ ਲੋਕ ਇੱਕ ਦੂਜੇ ਦੀ ਮਦਦ ਕਰਦੇ ਹਾਂ, ਲੇਕਿਨ ਮੈਂ ਕਹਿੰਦਾ ਸਭ ਤੋਂ ਵੱਡੀ ਮਦਦ ਆਹ ਮਦਦ ਹੈ ਜਿਹੜੀ ਅਸੀਂ ਬੇਜ਼ੁਬਾਨਾਂ ਨੂੰ ਪਾਣੀ ਦਾ ਪ੍ਰਬੰਧ ਕਰ ਦਈਏ ਜਾਂ ਕੁਛ ਖਾਣ ਪੀਣ ਦਾ ਪ੍ਰਬੰਧ ਕਰ ਦਈਏ। ਇਸ ਤੋਂ ਬੜੀ ਹੋਰ ਕੋਈ ਸੇਵਾ ਮੇਰੇ ਖਿਆਲ ਵਿੱਚ ਨਹੀਂ ਹੋ ਸਕਦੀ।
ਕੀ ਕਹਿਣਾ ਚਾਹੁੰਦੇ ਹੋ ਇਲਾਕਾ ਵਾਸੀਆਂ ਨੂੰ ਇਸ ਤਰ੍ਹਾਂ ਦੀ ਮੁਹਿੰਮ ਦੇ ਵਿੱਚ ਜੁੜਨ ਵਾਸਤੇ? ਕੋਈ ਮੋਬਾਈਲ ਨੰਬਰ ਦੇ ਦਿਓ ਜਾਂ।
ਸਾਡੇ ਜਿਹੜਾ ਇਹ ਮੁੰਡਾ ਉਪਰਾਲਾ ਕਰਦਾ ਬਾਗੜੀ ਦਵਿੰਦਰ, ਇਹਦਾ ਲਿੰਕ ਹੈਗਾ ਜਿਹੜਾ ਉਹ ਨੜਿਨਵੇਂ ਇੱਕ ਸੌ ਅਠਤਾਲੀ ਚੁਰਾਨਵੇਂ ਇੱਕ ਸੌ ਸੱਤਰ ਹੈ, ਇਹਨੂੰ ਕੋਈ ਵੀ ਸੰਪਰਕ ਕਰ ਸਕਦਾ।
ਬਹੁਤ ਧੰਨਵਾਦ ਜੀ, ਤੁਸੀਂ ਕੀਮਤੀ ਵਿਚਾਰ ਸਾਡੇ ਦਰਸ਼ਕਾਂ ਅੱਗੇ ਰੱਖੇ। ਆਸ ਕਰਦੇ ਹਾਂ ਕਿ ਹੋਰ ਵੀ ਜਿਹੜੇ ਦਾਨੀ ਸੱਜਣ ਹੈ, ਸਹਿਯੋਗੀ ਵੀਰ ਹੈ, ਉਹ ਤੁਹਾਡੇ ਇਸ ਮੁਹਿੰਮ ਦੇ ਵਿੱਚ ਤੁਹਾਡਾ ਸਾਥ ਦੇਣਗੇ। ਨੰਬਰ ਤੁਸੀਂ ਦੇ ਦਿੱਤਾ ਤੇ ਇਸ ਵੀਰ ਨਾਲ ਤੁਸੀਂ ਸੰਪਰਕ ਕਰ ਕਰਕੇ ਡੀਜ਼ਲ ਦੀ ਸੇਵਾ ਜਾਂ ਕਿਸੇ ਹੋਰ ਤਰ੍ਹਾਂ ਦੀ ਪੈਸੇ ਪੱਖੋਂ ਸੇਵਾ ਕਰ ਸਕਦੇ ਹੋ, ਤਾਂ ਜੋ ਇਹ ਸੇਵਾ ਨਿਰੰਤਰ ਇਸੇ ਤਰ੍ਹਾਂ ਚੱਲਦੀ ਰਹੇ। ਸੋ ਤੁਹਾਡਾ ਨੀਲੇਵਾੜੇ ਵਾਸੀਆਂ ਦਾ ਦਿਲੋਂ ਧੰਨਵਾਦ, ਜਿਹੜਾ ਤੁਸੀਂ ਇਹ ਜਿਹੜਾ ਉਪਕਾਰ ਦਾ, ਪਰ ਉਪਕਾਰ ਦਾ ਕੰਮ ਕਰਦੇ ਹੋ, ਉਹਦੇ ਲਈ ਧੰਨਵਾਦ ਤੁਹਾਡਾ।
ਮੈਂ ਇਹਨਾਂ ਨੌਜਵਾਨਾਂ ਦਾ ਔਰ ਆਪਣੇ ਨਗਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਜਿਹੜੀ ਇਹ ਸੇਵਾ ਹੈ, ਬਹੁਤ ਉੱਤਮ ਸੇਵਾ ਹੈ ਅਤੇ ਸ਼੍ਰੀ SIDH DHAM NEELEWARE ਬਾਬਾ ਬਾਲਕ ਨਾਥ ਜੀ ਮੰਦਰ ਵੱਲੋਂ ਜੋ ਵੀ ਇਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ, ਇਹਨਾਂ ਦੀ ਕਿਰਪਾ ਬਦੌਲਤ ਚੱਲ ਰਿਹਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੇਰਾ ਮਾਲਕ ਇਹਨਾਂ ਪਰ ਕਿਰਪਾ ਰੱਖੇ, ਮਿਹਰ ਕਰੇ ਔਰ ਦਿਨ ਦੁੱਗਣੀ ਰਾਤ ਚੌਗਣੀ ਇਹਨਾਂ ਨੂੰ ਤਰੱਕੀ ਦੇਵੇ ਔਰ ਇਸ ਕਮਾਈ ਦੇ ਵਿੱਚ ਵਾਧਾ ਪਾਵੇ, ਮਿਹਰ ਭਰਿਆ ਹੱਥ ਰੱਖੇ।
ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਚਾਹਲ ਸਾਹਿਬ ਬਹੁਤ ਬਹੁਤ ਧੰਨਵਾਦ। ਅਸੀਂ ਵਾਰ-ਵਾਰ ਤੁਹਾਨੂੰ ਇਹ ਰਿਪੀਟ ਕਰਦੇ ਹਾਂ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਗਰਮੀ 'ਚ ਆਏ ਹੈ ਔਰ ਸਾਡੇ ਇਸ ਨਗਰ ਨੂੰ ਔਰ ਨੌਜਵਾਨਾਂ ਨੂੰ ਹੱਲਾਸ਼ੇਰੀ ਵੀ ਦਿੱਤੀ ਹੈ ਇਸ ਪਾਸੇ ਤੁਰਨ ਲਈ। ਬਹੁਤ ਇਸ ਗੱਲ 'ਚ ਇਜ਼ਾਫਾ ਹੋਊਗਾ।
ਸੋ ਚੰਗਾ ਕੰਮ ਜਦੋਂ ਹੁੰਦਾ, ਮੇਰੀ ਡਿਊਟੀ ਹੋ ਜਾਂਦੀ ਕਿ ਸਮਾਜ ਅੱਗੇ ਰੱਖਿਆ ਜਾਵੇ।
ਧੰਨਵਾਦ।
ਸੋ ਸਮਾਜ ਦਾ ਵੀ ਦਿਲੋਂ ਧੰਨਵਾਦ ਜਿਹੜਾ ਇੰਨਾ ਮਾਣ ਤੇ ਸਤਿਕਾਰ ਤੇ ਪਿਆਰ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ,
ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਚੰਗੀਆਂ ਵੀਡੀਓ ਤੇ ਚੰਗੇ ਸੁਨੇਹੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।